F B I director ਕਸ਼ ਪਟੇਲ ਦੇ ਵੱਲੋਂ ਐਕਸ ਤੇ ਪੋਸਟ ਪਾਈ ਜਾਂਦੀ ਹੈ, ਬੜੀ ਸੈਂਸੇਸ਼ਨਲ ਪੋਸਟ ਤੇ ਬੜੀ ਤੇਜ਼ੀ ਨਾਲ ਇਹ breakingnews ਬਣਦੀ ਆ। ਯਾਨੀ ਕਿ F B I ਦੇ ਵੱਲੋਂ ਇੱਕ ਅਜਿਹਾ ਮਾਰਕਾ ਮਾਰਿਆ ਗਿਆ ਸੀ, ਐਸੀ ਰੇਡ ਸੀ, ਇੱਕ ਜੱਜ ਨੂੰ ਅਰੈਸਟ ਕੀਤਾ ਗਿਆ। ਉਹ ਪੋਸਟ ਪਾਉਣ ਤੋਂ ਬਾਅਦ ਡਿਲੀਟ ਕਿਉਂ ਕਰ ਦਿੱਤੀ ਗਈ? ਆਖਿਰ ਉਸ ਪੋਸਟ ਦੇ ਵਿੱਚ ਕੀ ਕੁਝ ਗਲਤ ਟਾਈਪ ਕੀਤਾ ਗਿਆ ਸੀ ਜਾਂ ਫਿਰ ਉਸ ਪੋਸਟ ਦਾ ਮੈਸੇਜ ਕਿਸੇ ਹੋਰ ਪਾਸੇ ਜਾ ਰਿਹਾ ਸੀ? F B I ਦੇ ਵੱਲੋਂ ਐਕਸ ਤੇ ਪਾਈ ਗਈ ਪੋਸਟ ਡਿਲੀਟ ਕੀਤੀ ਗਈ, ਪਰ ਉਸ ਕਾਰਵਾਈ ਨੂੰ ਲੈ ਕੇ ਪੂਰੀ ਦੁਨੀਆ 'ਚ ਚਰਚਾ ਹੋਣ ਲੱਗ ਪਈ ਹੈ ਕਿ ਇੱਕ ਜੱਜ ਨੂੰ ਅਰੈਸਟ ਕੀਤਾ ਗਿਆ ਤੇ ਉਸੇ ਦੀ ਕੋਰਟ ਵਿੱਚੋਂ, ਯਾਨੀ ਕਿ ਉਸੇ ਦੀ ਕੋਰਟ ਦੀ ਪ੍ਰਾਪਰਟੀ ਚੋਂ ਉਸ ਜੱਜ ਨੂੰ ਅਰੈਸਟ ਕੀਤਾ ਜਾਂਦਾ ਹੈ। ਅਸਲ ਵਿੱਚ ਸਤਾਰਾਂ ਅਪ੍ਰੈਲ ਦੀ ਇੱਕ ਪਰਸਨ ਦੀ ਮੈਕਸੀਕੋ ਦਾ ਸੀ, ਜੋ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਡਿਪੋਰਟ ਕੀਤਾ ਗਿਆ ਸੀ। ਉਸ ਪਰਸਨ ਦੀ ਪੇਸ਼ੀ ਭੁਗਤਣ ਆਇਆ ਸੀ ਉਹ ਬੰਦਾ, ਪੇਸ਼ੀ ਸੀ ਤੇ ਉਹ ਪਰਸਨ ਜਦੋਂ ਕੋਰਟ ਵਿੱਚ ਸੀ ਤਾਂ ਜੱਜ ਨੂੰ ਅਹਿਸਾਸ ਹੋਇਆ ਕਿ ਉਸ ਕੋਰਟ ਵਿੱਚ F B I agents ਵੀ ਆਏ ਹੋਏ ਆ ਤੇ ਆਈਸ ਦੇ ਏਜੰਟਸ ਵੀ ਆਏ ਹੋਏ ਨੇ ਭੇਸ ਬਦਲ ਕੇ। ਇਸ ਤੋਂ ਬਾਅਦ ਉਸ ਜੱਜ ਦਾ ਪਾਰਾ ਹੈ ਜਿਹੜਾ ਉਹ ਹਾਈ ਹੋ ਗਿਆ ਤੇ ਗੁੱਸੇ ਵਿੱਚ ਆ ਕੇ ਉਸ ਜੱਜ ਨੇ ਉਸ ਬੈਂਚਸ ਨੂੰ ਛੱਡ ਕੇ ਬਾਹਰ ਆ ਕੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ। ਉਸਨੇ ਵਾਰੰਟ ਪੁੱਛੇ ਕਿ ਤੁਹਾਡੇ ਕੋਲ ਕਿਸ ਟਾਈਪ ਦੇ ਵਾਰੰਟ ਨੇ ਇਸ ਪਰਸਨ ਨੂੰ ਅਰੈਸਟ ਕਰਨ ਦੇ ਲਈ। ਉਸ ਤੋਂ ਬਾਅਦ ਜਿਊਰੀ ਦੇ ਵਾਸਤੇ ਚੈਂਬਰ ਤੱਕ ਜਾਣ ਲਈ ਇੱਕ ਡੋਰ ਹੈ, ਉਸ ਰਸਤੇ ਤੇ ਉਸ ਜਿਸ ਦੀ ਪੇਸ਼ੀ ਸੀ ਉਸ ਬੰਦੇ ਨੂੰ ਤੇ ਉਸ ਦੇ ਵਕੀਲ ਨੂੰ ਉੱਥੇ ਠਹਿਰਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਆਖਿਆ ਜਾਂਦਾ, ਇਲਜ਼ਾਮ ਲੱਗਿਆ ਕਿ ਉਹ ਉੱਥੋਂ ਖਿਸਕ ਗਏ, ਯਾਨੀ ਕਿ ਉਹ ਪਰਸਨ ਉੱਥੋਂ ਦੌੜ ਜਾਂਦਾ ਹੈ। ਸਟਰੀਟ ਦੇ ਵਿੱਚੋਂ ਦੌੜ ਕੇ ਉਸ ਬੰਦੇ ਨੂੰ ਫਿਰ ਅਰੈਸਟ ਕੀਤਾ ਜਾਂਦਾ ਤੇ ਉਸ ਦੇ ਨਾਲ ਨਾਲ ਹੀ ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਉਸ ਜੱਜ ਨੂੰ ਵੀ ਉਸੇ ਕੋਰਟ ਦੇ ਵਿੱਚੋਂ ਉਸ ਵੇਲੇ ਅਰੈਸਟ ਕੀਤਾ ਗਿਆ। ਜੱਜ ਉੱਪਰ ਇਲਜ਼ਾਮ ਲਗਾਇਆ ਗਿਆ ਕਿ ਉਸਨੇ F B I agents ਤੇ ਆਈਸ ਏਜੰਟਸ ਨੂੰ ਉਹਨਾਂ ਦੇ ਕੰਮ ਕਰਨ ਤੋਂ ਰੋਕਿਆ, ਉਹਨਾਂ ਨੂੰ ਮਿਸਗਾਈਡ ਕੀਤਾ, ਉਹਨਾਂ ਨੂੰ ਗਲਤ ਰਸਤਾ ਦੱਸਿਆ, ਜਿਸ ਤੋਂ ਬਾਅਦ ਕਿ ਜਿਹੜਾ ਅਸਲ ਮੁਜਰਮ ਸੀ ਉਹ ਦੌੜਨ ਵਿੱਚ ਸਫਲ ਹੋ ਗਿਆ। ਖੈਰ, ਇਹ ਘਟਨਾ ਘਟਦੀ ਹੈ, ਜੱਜ ਨੂੰ ਅਰੈਸਟ ਕੀਤਾ ਜਾਂਦਾ। ਇਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਲੋਕਾਂ ਦੇ ਮਨਾਂ ਵਿੱਚ ਘਰ ਕਰ ਗਏ ਨੇ। ਯਾਨੀ ਕਿ ਇੱਕ ਪਾਸੇ ਜਦੋਂ ਡੋਨਲਡ ਟਰੰਪ ਪ੍ਰਸ਼ਾਸਨ, ਡੋਨਲਡ ਟਰੰਪ ਗਵਰਨਮੈਂਟ ਆਈ ਸੀ, ਇਹਨਾਂ ਵੱਲੋਂ ਆਖਿਆ ਗਿਆ ਸੀ ਕਿ ਜੇਕਰ ਕਿਸੇ ਅਨਡਾਕੂਮੈਂਟਡ ਕ੍ਰਿਮੀਨਲ ਨੂੰ ਪਨਾਹ ਦਿੱਤੀ ਹੈ ਜਾਂ ਉਸ ਦਾ ਸਾਥ ਦਿੱਤਾ ਹੈ ਤਾਂ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਇਹ ਸਖਤ ਕਾਰਵਾਈ, ਦੋ ਦਿਨ ਪਹਿਲਾਂ ਇੱਕ ਜੱਜ ਅਤੇ ਉਸ ਦੀ ਵਾਈਫ ਨੂੰ ਅਰੈਸਟ ਕੀਤਾ ਗਿਆ, ਉਹਨਾਂ ਦੇ ਘਰ ਵਿੱਚ ਰੇਡ ਹੋਈ ਸੀ ਤੇ ਇਸ ਘਟਨਾ 'ਚ ਇਸ ਜੱਜ ਨੂੰ ਆ ਜਿਹੜਾ ਉਹ ਅਰੈਸਟ ਕੀਤਾ ਗਿਆ। ਤੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਫਿਰ ਘੁੰਮਣੇ ਜ਼ਰੂਰੀ ਹੁੰਦੇ ਆ ਕਿ ਕਾਰਵਾਈ ਇੰਨੀ ਸਖਤਾਈ ਦੇ ਨਾਲ, ਯਾਨੀ ਕਿ ਜੱਜ ਵੀ ਹੁਣ ਡੋਨਲਡ ਟਰੰਪ ਪ੍ਰਸ਼ਾਸਨ ਦੇ ਅੱਗੇ ਕੁਝ ਵੀ ਨਹੀਂ, ਇਹ ਕਹਾਣੀ, ਇਹ ਕੇਸ ਕਿੱਧਰ ਨੂੰ ਜਾਊਗਾ ਤੇ ਇਸ ਦਾ ਇਫੈਕਟ ਕੀ ਹੋਊਗਾ ਪੂਰੀ ਦੁਨੀਆ 'ਚ, ਇਸ ਨੂੰ ਲੈ ਕੇ ਫਿਕਰ ਹੈ, ਜ਼ਿਕਰ ਹੈ, ਚਰਚਾਵਾਂ ਨੇ। ਅਸਲ ਵਿੱਚ ਇਹ ਮੁੱਦਾ ਦੋ ਗੱਲਾਂ ਕਰਕੇ ਚਰਚਾਵਾਂ 'ਚ ਹੈ। ਪਹਿਲੀ ਗੱਲ ਇਹ ਕਿ ਇੱਕ ਜੱਜ ਨੂੰ ਕਿਵੇਂ ਫੜਿਆ ਜਾ ਸਕਦਾ, ਉਹ ਵੀ ਉਸੇ ਦੀ ਕੋਰਟ ਵਿੱਚੋਂ। ਦੂਸਰਾ ਕਿ F B I director ਦੇ ਵੱਲੋਂ ਐਕਸ ਤੇ ਪੋਸਟ ਪਾ ਦਿੱਤੀ ਗਈ, ਤੁਰੰਤ ਬਾਅਦ ਡਿਲੀਟ ਵੀ ਕਰ ਦਿੱਤੀ ਗਈ। ਕਿਉਂ? ਕਿਸ ਨੇ ਹੁਕਮ ਦਿੱਤੇ ਡਿਲੀਟ ਕਰਨ ਦੇ? ਕੀ ਗਲਤ ਸੀ ਉਸ ਵਿੱਚ? ਕੀ ਸੁਨੇਹਾ ਜਾਂਦਾ ਸੀ ਉਸ ਪੋਸਟ ਦਾ? ਕਾਉਂਟੀ ਸਰਕਟ ਜੱਜ ਹਨਾ ਦੁੱਗਨ ਦਾ ਇਹ ਮਾਮਲਾ ਹੈ। ਜਾਣਬੁੱਝ ਕੇ ਕਹਿੰਦੇ ਜੀ ਆਈਸ ਏਜੰਟਸ ਨੂੰ ਉਸਨੇ ਮਿਸਗਾਈਡ ਕੀਤਾ ਹੈ। ਕੋਰਟ ਵਿੱਚ ਇੱਕ ਅਨਡਾਕੂਮੈਂਟਡ ਏਲੀਅਨ ਉੱਥੋਂ ਖਿਸਕ ਜਾਂਦਾ ਹੈ। ਮੈਕਸੀਕੋ ਦਾ ਉਹ ਰਹਿਣ ਵਾਲਾ ਹੈ। ਦੋ ਹਜ਼ਾਰ ਤੇਰਾਂ 'ਚ ਵੀ ਉਸ ਨੂੰ ਡਿਪੋਰਟ ਕੀਤਾ ਗਿਆ ਸੀ। ਹੁਣ ਉਹ ਇੱਕ ਮਾਈਨਰ ਜਿਹਾ ਕੋਈ ਕ੍ਰਾਈਮ ਹੈ, ਉਸ ਦੇ ਬਾਰੇ ਉਹ ਆਪਣੀ ਪੇਸ਼ੀ ਤੇ ਪਹੁੰਚਿਆ ਹੋਇਆ ਸੀ, ਹੀਅਰਿੰਗ ਤੇ ਸਤਾਰਾਂ ਅਪ੍ਰੈਲ ਦੀ। ਐਡਰੀਆਡੋ ਫਲੋਰੇਜ਼ ਰੋਇਜਸ ਦਾ ਨਾਮ ਹੈ ਤੇ ਮਿਲਵਾਕੀ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਜੱਜ ਵੱਲੋਂ ਫਿਰ ਗੁੱਸਾ ਕੀਤਾ ਜਾਂਦਾ ਕਿ ਮੇਰੀ ਕੋਰਟ ਦੇ ਵਿੱਚ ਮੇਰੀ ਆਗਿਆ ਤੋਂ ਬਿਨਾਂ ਸਾਦੇ ਕੱਪੜਿਆਂ 'ਚ F B I ਜਾਂ ਫਿਰ ਆਈਸ ਦੇ ਏਜੰਟ ਕੀ ਕਰ ਰਹੇ ਨੇ। ਉਸ ਤੋਂ ਬਾਅਦ ਰੌਲਾ ਕਾਫੀ ਸ਼ੋਰ ਵੱਧ ਜਾਂਦਾ ਹੈ ਤੇ ਉਹ ਪਰਸਨ ਜਿਹੜਾ ਉੱਥੋਂ ਜੋ ਕਿ ਜਾ ਚੁੱਕਾ ਸੀ ਔਰ ਉਸ ਦਾ ਇਲਜ਼ਾਮ ਇਸ ਜੱਜ ਤੇ ਹੁਣ ਮੜ੍ਹ ਦਿੱਤਾ ਜਾਂਦਾ ਤੇ ਇਸ ਜੱਜ ਨੂੰ ਅਰੈਸਟ ਕਰ ਲਿਆ ਗਿਆ। ਯਾਨੀ ਕਿ ਇਹ ਮੁੱਦਾ, ਇਹ ਸੁਣਵਾਈ ਹੁਣ ਜੱਜ ਤੋਂ ਵੀ ਉੱਪਰ ਹੋ ਗਈ ਲੱਗਦੀ ਹੈ। ਕਿ ਜੱਜ ਨੂੰ ਉਸੇ ਦੀ ਕੋਰਟ ਵਿੱਚ ਅਰੈਸਟ ਕੀਤਾ ਗਿਆ ਪਹਿਲਾਂ ਵੀ ਕਦੇ? ਇਹ ਕਈ ਤਰ੍ਹਾਂ ਦੇ ਸਵਾਲ ਹੁਣ ਜੁੜਦੇ ਨੇ। ਤਾਣਾ ਬਾਣਾ ਪਹਿਲਾਂ ਨਾਲੋਂ ਕਾਫੀ ਹੁਣ ਉਲਝਦਾ ਜਾ ਰਿਹਾ, ਪਰ ਕਈ ਤਰ੍ਹਾਂ ਦੇ ਸਵਾਲ ਜਵਾਬ ਹੈ ਜਿਹੜੇ ਉਹ ਇੱਕ ਨਵੀਂ ਬਹਿਸ ਇਸ ਮੁੱਦੇ ਤੇ ਜ਼ਰੂਰ ਸ਼ੁਰੂ ਕਰਦੇ ਵੀ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਦੋ ਕੁ ਦਿਨ ਪਹਿਲਾਂ ਵੀ ਕਾਫੀ ਹਾਈਲਾਈਟ ਹੋਇਆ। ਸਾਬਕਾ ਕਾਉਂਟੀ ਮੈਜਿਸਟ੍ਰੇਟ ਜੱਜ ਜੋਇਲ ਕੈਨੋ ਤੇ ਉਸ ਦੀ ਵਾਈਫ ਨੂੰ ਅਰੈਸਟ ਕੀਤਾ ਗਿਆ। ਉਹਨਾਂ ਦੇ ਘਰ ਵਿੱਚ ਆਈਸ ਦੀ ਰੇਡ ਹੋਈ ਸੀ। ਇਲਜ਼ਾਮ ਹੈ ਕਿ ਉਹਨਾਂ ਨੇ ਟ੍ਰੈਨ ਡੇ ਅਰੋਗਾ ਨਾਲ ਸੰਬੰਧਿਤ ਇੱਕ ਪਰਸਨ ਨੂੰ, ਜੋ ਕਿ ਵੈਨਜ਼ੂਏਲਾ ਦਾ ਰਹਿਣ ਵਾਲਾ ਹੈ, ਇੱਕ ਸਾਲ ਤੋਂ ਇਹਨਾਂ ਦੇ ਘਰ ਵਿੱਚ, ਇਹਨਾਂ ਦੇ ਗੈਸਟ ਹਾਊਸ ਵਿੱਚ ਉਹ ਰਹਿ ਰਿਹਾ ਸੀ ਤੇ ਸੋਸ਼ਲ ਮੀਡੀਆ ਤੇ ਇਹਨਾਂ ਦੇ ਨਾਲ, ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਸਨੇ ਫੋਟੋਜ਼ ਪੋਸਟਾਂ ਵੀ ਪਾਈਆਂ, ਜਿਸ ਵਿੱਚ ਇੱਕ ਫੋਟੋ ਕਾਫੀ ਜ਼ਿਆਦਾ ਵਾਇਰਲ ਹੋਈ, ਜਿਸ ਵਿੱਚ ਉਸ ਪਰਸਨ ਦੇ ਵੱਲੋਂ ਇੱਕ ਫਾਇਰ ਆਰਮ ਹੈ ਜਿਹੜੀ ਉਹ ਫੜੀ ਹੋਈ ਸੀ। ਔਰ ਉਸ ਤੋਂ ਬਾਅਦ ਅਠਾਈ ਫਰਵਰੀ ਨੂੰ ਰੇਡ ਪੈਂਦੀ ਆ, ਉਹ ਬੰਦੇ ਨੂੰ ਅਰੈਸਟ ਕੀਤਾ ਜਾਂਦਾ। ਉਸ ਤੋਂ ਬਾਅਦ ਤਿੰਨ ਕੁ ਮਾਰਚ ਨੂੰ ਇਹ ਜੱਜ ਹੈ ਜੋ ਇਹ ਪਰਸਨ ਵੀ ਆਪਣੀ ਜੌਬ ਤੋਂ ਪਿੱਛੇ ਹਟ ਜਾਂਦੇ ਆ। ਫਿਰ ਸੁਪਰੀਮ ਕੋਰਟ ਦਾ ਵੀ ਆਰਡਰ ਆਉਂਦਾ ਕਿ ਇਹਨਾਂ ਨੂੰ ਇਹਨਾਂ ਦੇ ਵਰਕ ਤੋਂ ਹਟਾ ਦਿੱਤਾ ਜਾਂਦਾ ਤੇ ਹੁਣ ਇਸ ਪਰਸਨ ਨੂੰ ਤੇ ਇਸ ਦੀ ਵਾਈਫ ਨੂੰ ਆਈਸ ਦੀ ਰੇਡ ਦਰਮਿਆਨ ਉਹਨਾਂ ਦੇ ਘਰੋਂ ਹੀ ਅਰੈਸਟ ਕੀਤਾ ਗਿਆ।
ਇਹਨਾਂ ਦੋਵਾਂ ਨੇ ਐਵੀਡੈਂਸ ਆ ਜਿਹੜਾ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ। ਜੋਇਲ ਕੈਨੋ ਇਸ ਦਾ ਨਾਮ ਹੈ, ਡੈਮੋਕ੍ਰੈਟਿਕ ਹੈ ਤੇ ਫਾਰਮਰ ਪੁਲਿਸ ਆਫੀਸਰ ਹੈ। ਤਿੰਨ ਮਾਰਚ ਨੂੰ ਇਸ ਨੇ ਰਿਜ਼ਾਈਨ ਕੀਤਾ ਸੀ। ਬਾਈ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਨੂੰ ਸੁਪਰੀਮ ਕੋਰਟ ਨੇ ਇਸ ਨੂੰ ਰੋਕ ਲਗਾ ਦਿੱਤੀ ਸੀ ਪਰਮਾਨੈਂਟਲੀ ਇਸ ਦੇ ਅਹੁਦੇ ਨੂੰ ਵਰਤਣ ਤੇ। ਛੇ ਸੌ ਹੁਣ ਤੱਕ ਗੈਂਗ ਮੈਂਬਰਸ ਅਰੈਸਟ ਕੀਤੇ ਜਾ ਚੁੱਕੇ ਆ ਤੇ ਦੋ ਸੌ ਅਠੱਤੀ ਅਲ ਸਲਵਾਡੋਰ ਦੀ ਉਸ ਮੈਗਾ ਪ੍ਰਿਜ਼ਨ ਦੇ ਵਿੱਚ ਭੇਜੇ ਜਾ ਚੁੱਕੇ ਨੇ। ਓਰਟੇਗਾ ਲੋਪੇਜ਼ ਇਹ ਪਰਸਨ ਹੈ ਜਿਹੜਾ ਫੜਿਆ ਗਿਆ ਤੇ ਇਹ ਹਾਲੇ ਜੇਲ੍ਹ 'ਚ ਰਹੇਗਾ। ਇਸ ਮੁੱਦੇ ਤੇ ਤਾਜ਼ਾ ਅਪਡੇਟ ਜਦੋਂ ਆਉਂਦੀ ਆ ਜਾਂ ਫਿਰ ਇਹ ਮੁੱਦਾ ਹੋਰ ਕਿੱਧਰ ਨੂੰ ਜਾਂਦਾ, ਕੁੱਲ ਮਿਲਾ ਕੇ ਦੋ ਜੱਜਾਂ ਦੇ ਉੱਪਰ ਜਿਸ ਤਰ੍ਹਾਂ F B I ਦੇ ਵੱਲੋਂ, ਆਈਸ ਦੇ ਵੱਲੋਂ ਰੇਡ ਕੀਤੀ ਗਈ ਆ, ਇਹਨਾਂ ਨੂੰ ਵੀ ਫੜਿਆ ਗਿਆ, ਇਸ ਦਾ ਵੀ ਬਹੁਤ ਵੱਡਾ ਇਫੈਕਟ ਪੈਂਦਾ, ਅਸਰ ਪੈਂਦਾ। ਕਈ ਅਣਸੁਲਝੇ ਸਵਾਲ ਹਾਲੇ ਵੀ ਲੋਕਾਂ ਦੇ ਜ਼ਿਹਨ 'ਚ ਨੇ। ਇੱਕ ਸਵਾਲ ਇਹ ਵੀ ਹੈ ਕਿ ਆਖਿਰ ਅਮਰੀਕੀ ਪ੍ਰਸ਼ਾਸਨਿਕ ਵਾਗਡੋਰ ਕਿਹੜੇ ਪਾਸੇ ਨੂੰ ਘੁੰਮਦੀ ਨਜ਼ਰ ਆ ਰਹੀ ਹੈ, ਇਸ ਦੀ ਮੰਜ਼ਿਲ ਕੀ ਹੈ ਤੇ ਉਦੋਂ ਤੱਕ ਕੀ ਕੁਝ ਪ੍ਰਾਪਤ ਹੋਊਗਾ ਜਾਂ ਫਿਰ ਕੀ ਕੁਝ ਪਿੱਛੇ ਵੀ ਰਹਿ ਜਾਊਗਾ। ਅਮਰੀਕਾ ਤੋਂ ਬਾਅਦ ਅਮਰੀਕਾ ਦੇ ਨਾਲ ਹੀ ਲਗਭਗ ਥੋੜ੍ਹੀ ਜਿਹੀ ਜੁੜਦੀ ਖਬਰ ਇੰਡੀਆ ਤੋਂ ਹੈ ਤੇ ਇੰਡੀਆ ਦੇ ਵਿੱਚ Pahalgam ਦੇ ਵਿੱਚ ਜੋ ਕੁਝ ਵਾਪਰਿਆ, ਛੱਬੀ ਟੂਰਿਸਟ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ ਇੰਡੀਆ ਦੀ Pakistan ਦੇ ਨਾਲ ਤਲਖੀ ਕਾਫੀ ਜ਼ਿਆਦਾ ਹਾਈਟ ਤੇ ਹੈ, ਪੀਕ ਤੇ ਹੈ, ਗਰਮਾ ਗਈ ਹੈ। ਉਸ ਦਾ ਅਸਰ ਜਿੱਥੇ ਕਾਰੋਬਾਰਾਂ ਤੇ ਪੈਂਦਾ ਨਜ਼ਰ ਆ ਰਿਹਾ, ਉਸ ਦਾ ਅਸਰ ਏਅਰ ਸਪੇਸ ਤੇ ਵੀ ਪਿਆ, ਯਾਨੀ ਕਿ Pakistan ਦੇ ਵੱਲੋਂ ਉਸ ਦੀ ਏਅਰ ਸਪੇਸ ਹੈ ਹੁਣ ਬੰਦ ਕਰ ਦਿੱਤੀ ਗਈ ਹੈ ਇੰਡੀਅਨ ਏਅਰਲਾਈਨਸ ਦੇ ਲਈ, ਜਾਂ ਫਿਰ ਉਹ ਏਅਰਲਾਈਨਸ ਜਿਹੜੀਆਂ ਇੰਡੀਆ ਦੇ ਨਾਲ ਜੁੜ ਕੇ ਵੀ ਕਾਰੋਬਾਰ ਕਰਦੀਆਂ ਨੇ। ਇਸ ਦਾ ਅਸਰ ਇਹ ਹੋਏਗਾ ਕਿ ਹੁਣ ਫਲਾਈਟਸ ਨੇ, ਜਿਸ ਤਰ੍ਹਾਂ ਕਿ ਪੀਐਮ ਮੋਦੀ ਜਦੋਂ ਸਾਊਦੀ ਅਰਬ ਗਏ, ਜਾਣ ਵੇਲੇ ਤਾਂ ਉਹ Pakistan ਦਾ ਏਅਰ ਸਪੇਸ ਵਰਤ ਕੇ ਗਏ ਸਨ, ਪਰ ਜਦ ਉੱਥੇ ਇਹ ਘਟਨਾ ਵਾਪਰਨ ਦੀ ਖਬਰ ਉਹਨਾਂ ਤੱਕ ਪਹੁੰਚਦੀ ਹੈ, ਵਿੱਚੋਂ ਹੀ ਆਪਣੀ ਯਾਤਰਾ ਰੱਦ ਕਰਕੇ ਉਹ ਵਾਪਸੀ ਕਰਦੇ ਆ ਇੰਡੀਆ ਨੂੰ, ਤਾਂ ਉਸ ਵੇਲੇ ਉਹ Pakistan ਦਾ ਏਅਰ ਸਪੇਸ ਨਹੀਂ ਵਰਤਦੇ। ਦਿੱਲੀ ਜਦੋਂ ਪਹੁੰਚਦੇ ਨੇ ਤਾਂ ਏਅਰ ਰੂਟ ਨੂੰ ਲੈ ਕੇ ਹੀ ਕਈ ਤਰ੍ਹਾਂ ਦੇ ਸਵਾਲ, ਸ਼ੰਕੇ ਆ ਜਿਹੜੇ ਉਹ ਕਲੀਅਰ ਹੋ ਗਏ ਸੀਗੇ ਕਿ ਆਉਣ ਵਾਲੇ ਦਿਨਾਂ 'ਚ ਗਵਰਨਮੈਂਟ ਆਫ ਇੰਡੀਆ ਕਿਸ ਤਰ੍ਹਾਂ ਦਾ ਰੁਖ ਰਿਸਪੌਂਡ ਕਰੇਗੀ। ਰੋਸ ਦਾ, ਉਸ ਗੁੱਸੇ ਦਾ ਅਸਰ ਏਅਰਲਾਈਨਸ ਤੇ ਵੀ ਪੈਂਦਾ ਨਜ਼ਰ ਆ ਰਿਹਾ, ਖਾਸ ਤੌਰ ਤੇ ਏਅਰ ਇੰਡੀਆ ਤੇ ਇੰਡੀਗੋ ਇੰਟਰਨੈਸ਼ਨਲ ਏਅਰਲਾਈਨਸ। ਜੇਕਰ ਉਹ ਇੰਡੀਆ ਤੋਂ, ਨਿਊ ਦਿੱਲੀ ਤੋਂ ਉਹ ਦੁਬਈ ਨੂੰ ਜਾਂਦੀਆਂ, ਅਰਬ ਕੰਟਰੀਜ਼ ਨੂੰ ਜਾਂਦੀਆਂ, ਯੂਰਪ ਨੂੰ ਜਾਂਦੀਆਂ, ਅਮਰੀਕਾ ਕੈਨੇਡਾ ਨੂੰ ਜਾਂਦੀਆਂ, ਉਹ ਜਿਹੜੀਆਂ ਪੱਛਮੀ ਮੁਲਕਾਂ ਨੂੰ ਜਾਂਦੀਆਂ ਫਲਾਈਟਸ ਨੇ, ਉਹਨਾਂ ਨੇ ਹੁਣ Pakistan ਦਾ ਏਅਰ ਸਪੇਸ ਨਹੀਂ ਵਰਤਣਾ ਤੇ ਇਸ ਕਰਕੇ ਉਹ ਏਅਰਲਾਈਨ ਹੁਣ ਅਰਬ ਸਾਗਰ ਦੇ ਉੱਪਰ ਦੀ ਹੁੰਦੀਆਂ ਇੰਡੀਆ ਨੂੰ ਆਉਣਗੀਆਂ ਤੇ ਉਹਨਾਂ ਨੂੰ ਈਂਧਨ ਵੀ ਜ਼ਿਆਦਾ ਲੱਗੇਗਾ ਔਰ ਉਹਨਾਂ ਦਾ ਕਿਰਾਇਆ ਵੀ ਵੱਧ ਸਕਦਾ ਤੇ ਹਰ ਫਲਾਈਟ ਦੇ ਵਿੱਚ ਘੱਟੋ ਘੱਟ ਢਾਈ ਤਿੰਨ ਘੰਟੇ ਦਾ ਸਮਾਂ ਜ਼ਿਆਦਾ ਲੱਗ ਸਕਦਾ। ਔਰ ਇਸ ਦੀ ਤਾਜ਼ਾ ਅਪਡੇਟ ਇਹਨਾਂ ਏਅਰਲਾਈਨਸ ਨੇ ਆਪਣੀ ਆਪਣੀ ਵੈਬਸਾਈਟ ਤੇ, ਆਨਲਾਈਨ ਪੋਰਟਲ ਤੇ ਵੀ ਲਗਾਤਾਰ ਦੇਣੀ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਅਜਿਹਾ ਪਹਿਲਾਂ ਵੀ ਵਾਪਰ ਚੁੱਕਿਆ, ਜਦੋਂ ਵੀ Pakistan ਦੇ ਨਾਲ ਤਲਖੀ ਹੁੰਦੀ ਹੈ ਤਾਂ ਉਸ ਦਾ ਅਸਰ ਏਅਰ ਸਪੇਸ ਤੇ ਜ਼ਰੂਰ ਪੈਂਦਾ ਹੈ। ਔਰ ਇਸ ਦੇ ਨਾਲ ਇਹ ਵੀ ਐਡ ਕਰ ਦਈਏ ਕਿ ਇਹ ਸਿਰਫ ਉਹਨਾਂ ਏਅਰਲਾਈਨਜ਼ ਨੂੰ ਰੋਕਿਆ ਗਿਆ Pakistan ਦਾ ਏਅਰ ਸਪੇਸ ਵਰਤਣ ਤੋਂ ਜਿਹੜੀਆਂ ਇੰਡੀਆ ਦੀਆਂ ਏਅਰਲਾਈਨਜ਼ ਨੇ ਜਾਂ ਫਿਰ ਜਿਹੜੀਆਂ ਇੰਡੀਆ ਨਾਲ ਕਨੈਕਟ ਹੋ ਕੇ ਵਰਕ ਕਰਦੀਆਂ ਨੇ, ਪਰ ਜਿਹੜੀਆਂ ਪੱਛਮ ਦੀਆਂ ਏਅਰਲਾਈਨਜ਼ ਨੇ, ਯਾਨੀ ਕਿ ਜਿਹੜੀਆਂ ਵਿਦੇਸ਼ਾਂ ਦੀਆਂ ਏਅਰਲਾਈਨਜ਼ ਨੇ, ਉਹਨਾਂ ਯੂਰਪ ਦੀਆਂ, ਅਮਰੀਕਾ ਦੀਆਂ, ਉਹਨਾਂ ਨੂੰ Pakistan ਦਾ ਏਅਰ ਸਪੇਸ ਵਰਤਣ ਤੋਂ ਰੋਕਿਆ ਨਹੀਂ ਗਿਆ। ਦੂਸਰੇ ਪਾਸੇ ਇਹ ਸਿਰਫ ਵੈਸਟਰਨ ਸਾਈਡ ਨੂੰ ਜਿਹੜੀਆਂ ਫਲਾਈਟ ਜਾਂਦੀਆਂ ਉਹਨਾਂ ਤੇ ਹੀ ਅਸਰ ਹੈ, ਜੋ ਕਿ ਈਸਟ ਸਿੰਗਾਪੁਰ, ਮਲੇਸ਼ੀਆ ਜਾਂ ਇਹਨਾਂ ਮੁਲਕਾਂ ਦੇ ਵਿੱਚ ਜਾਂਦੀਆਂ, ਆਸਟ੍ਰੇਲੀਆ ਜਾਂਦੀਆਂ, ਉਹਨਾਂ ਏਅਰਲਾਈਨਸ ਤੇ, ਉਹਨਾਂ ਦੇ ਟਾਈਮ ਟੈਨਿਓਰ ਤੇ ਜਾਂ ਫਿਰ ਉਹਨਾਂ ਦੇ ਕਿਰਾਏ ਤੇ ਇਸ ਦਾ ਕੋਈ ਅਸਰ ਨਹੀਂ ਆ। ਸੋ ਦੋਸਤੋ, ਇਹ ਸਨ ਕੁਝ ਕੁ ਅਪਡੇਟ, ਬਾਕੀ ਜਾਣਕਾਰੀਆਂ ਲਗਾਤਾਰ ਦਿੰਦੇ ਰਵਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ, ਟੇਕ ਕੇਅਰ, ਜੁੜੇ ਰਹੋ।